ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਮਿੱਤਰੋ ਆਪਾਂ ਤੁਹਾਨੂੰ ਦਿਖਾਉਣਾ, ਆਪਾਂ ਨੇ ਲਵਾਏ ਨੇ ਮੱਝਾਂ ਲਈ ਫਫਾਰੇ। ਬਾਕੀ ਤੁਸੀਂ ਦੇਖ ਸਕਦੇ ਹੋ ਚੱਲਦੇ। ਇੱਧਰ ਪਾਣੀ ਪੀ ਜਾਂਦੀ ਹੈ ਇਹ। ਤੇ ਮਿੱਤਰੋ ਦੁਪਹਿਰ ਦਾ ਟਾਈਮ ਆਗਾ, ਊਂ ਤਾਂ ਊਂ ਠੰਡਾ ਮੌਸਮ ਹੋ ਰਿਹਾ ਗਾ ਤੇ ਆਪਾਂ ਨੇ ਚਲਾ ਰੱਖੇ ਨੇ ਇਹ ਪਰ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਫੁਹਾਰਿਆਂ 'ਚ ਲੈ ਰਹੀਆਂ ਨੇ ਮੱਝਾਂ ਨਜ਼ਾਰੇ, ਪੂਰਾ ਵਧੀਆ ਮਾਹੌਲ ਬਣ ਰਿਹਾ। ਤੇ ਬਾਕੀ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ, ਕਰੋ ਜੀ ਚੈੱਕ। ਤੇ ਬਾਕੀ ਹੁਣ 1:30 ਕੁ ਵੱਜ ਰਿਹਾ, ਆਪਾਂ ਇਹਨਾਂ ਨੂੰ ਪਾਣੀ ਪਿਆਤਾ ਜੀ। ਤੇ 3 ਕੁ ਵਜੇ ਆਪਾਂ ਤੁਹਾਨੂੰ ਸੰਨੀ ਪਾਵਾਂਗੇ ਇਹਨਾਂ ਨੂੰ, ਤਾਂਸਲੀ ਭਰ ਗਈ ਤੇ ਕੱਟਿਆਂ ਨੂੰ ਰੱਖ ਦਈਏ ਪਾਣੀ। ਆਪਾਂ ਇਹ ਲਾਸਟ ਤੇ ਲੱਗਿਆ ਹੋਇਆ ਸੀਗਾ ਵੈਸੇ, ਇਹ ਆਪਾਂ ਉਰੇ ਲਿਆਂਦਾ ਮੂਹਰੇ ਟੰਗ ਕੇ, ਉਹ ਆਪਾਂ ਵਿਸ਼ਾਲ ਖਾਤਰ ਲਾਇਆ ਸੀ ਲਾਸਟ ਵਾਲਾ, ਤੇ ਚੱਲ ਨਹੀਂ ਰਿਹਾ। ਦੇਖਦੇ ਆ, ਇਹ ਹੋਰ ਲੈ ਕੇ ਆਉਣਾ ਪਊਗਾ। ਬਾਕੀ ਇੱਧਰ ਖੜਾ ਆਪਣਾ ਵਿਸ਼ਾਲ ਤੇ ਇੱਧਰ ਆਪਣਾ ਦੂਜਾ ਕੱਟਾ। ਤੇ ਮਿੱਤਰੋ ਆਪਾਂ ਨੇ ਰੱਖ ਲਏ ਕਬੂਤਰ ਬਈ, ਤੇ ਆਪਾਂ ਤੁਹਾਨੂੰ ਕਬੂਤਰ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਬਾਕੀ ਆਪਾਂ ਹੁਣ ਇੱਕ ਅੱਧਾ ਸ਼ਾਟ ਚੱਕ ਲਈਏ। ਤੇ ਹੁਣ ਦੇਖ ਸਕਦੇ ਹੋ ਤੁਸੀਂ ਖੁਰਲੀਆਂ ਜਮੀ ਖਾਲੀ ਨੇਗੀਆਂ। ਤੇ ਸੰਨੀ ਵੀ ਪਾਵਾਂਗੇ ਮਿੱਤਰੋ ਆਪਾਂ, 3 ਕੁ ਵਜੇ ਸੰਨੀ ਪਾਵਾਂਗੇ ਤੇ ਸੰਨੀ ਵੀ ਆਪਾਂ ਤੁਹਾਨੂੰ ਰਲਾ ਕੇ ਦਿਖਾਵਾਂਗੇ। ਬਾਕੀ ਤੇ ਮਿੱਤਰੋ ਆਪ ਮੱਝ ਆਪਣੀ ਦੁਬਾਰਾ ਗਈ ਸੀ ਹਿੱਲ, ਤੇ ਪਹਿਲਾਂ ਇਹਦੇ ਭਰਾਇਆ ਆਪਾਂ ਨੇ ਨਵਾਬ ਦਾ ਟੀਕਾ, ਉਹ ਤੋਂ ਵੀ ਨਹੀਂ ਗੱਭਣ ਰਹੀ। ਤੇ ਫਿਰ ਆਪਾਂ ਨੇ ਭਰਾਇਆ ਕੋਹੀਨੂਰ ਦਾ, ਉਹ ਤੋਂ ਵੀ ਨਹੀਂ ਗੱਭਣ ਰਹੀ। ਤੇ ਇੱਕ ਟੀਕਾ ਇਹਦੇ ਕੱਲ੍ਹ ਭਰਾਇਆ ਤੇ ਇੱਕ ਪਰਸੋਂ। ਹੁਣ ਮਿੱਤਰੋ ਭਰਾਇਆ ਆਪਾਂ ਨੇ, ਕੀ ਨਾਂ ਸੀਗਾ ABC ਵਾਲਿਆਂ ਦਾ, ਕਿਹੜਾ ਉਹ ਸਿਕੰਦਰ ਪਤਾ ਨਹੀਂ, ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਬਾਕੀ ਆਹ ਆਪਣੀ ਝੋਟੀ ਆਪਾਂ ਨੇ ਕਰਾ ਲਈ ਚੈੱਕ, ਪਾਸ ਹੈ ਇਹ 3 ਮਹੀਨਿਆਂ ਤੋਂ ਪਲੱਸ। ਤੇ ਦੁੱਧ ਦੋਵੇਂ ਮੈਸਾਂ ਘਟ ਗਈਆਂ। ਬਾਕੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਇਹਦੇ ਜ਼ਖਮਾਂ ਤੇ ਵੀ ਲਾਤੀ ਦਵਾਈ।
ਬਾਕੀ ਆਪਣੇ ਨਾਲ ਵੀਡੀਓ 'ਚ ਬਣੇ ਰਿਹਾ ਕਰੋ, ਆਪਾਂ ਤੁਹਾਡੇ ਲਈ ਡੇਲੀ ਵਲੌਗ ਲੈ ਕੇ ਆਉਂਦੇ ਰਿਹਾ ਕਰਾਂਗੇ। ਆਪਾਂ ਨੂੰ ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਡੇਲੀ ਵਲੌਗ ਲੈ ਕੇ ਆਉਂਦੇ ਰਹਾਂਗੇ। ਤੇ ਆਪਾਂ ਤੁਹਾਨੂੰ ਆਪਣੇ ਕਬੂਤਰ ਵੀ ਦਿਖਾਉਣੇ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਪਾਵਾਂਗੇ ਇਹਨਾਂ ਨੂੰ ਸੰਨੀ, ਤੇ ਫਿਰ ਆਪਾਂ ਜਦੋਂ ਕਬੂਤਰਾਂ ਨੂੰ ਦਾਣੇ ਪਾ ਕੇ ਆਵਾਂਗੇ ਤੇ ਉਦੋਂ ਆਪਾਂ ਤੁਹਾਨੂੰ ਕਬੂਤਰ ਵੀ ਦਿਖਾਵਾਂਗੇ। ਤੇ ਬਾਕੀ ਇੱਥੇ ਲਿਆ ਕੇ ਬਾਹਰ ਇੱਧਰ ਮਿੱਟੀ ਵੀ ਸਿੱਟਣੀ ਆ, ਇੱਧਰ ਟੋਏ ਟੂਏ ਜਿਹੇ ਪੈ ਰਹੇ ਨੇਗੇ, ਮਿੱਟੀ ਵੀ ਲਿਆਵਾਂਗੇ, ਦੇਖਦੇ ਹਾਂ। ਤੇ ਫਿਰ ਆਪਾਂ ਉੱਧਰੋਂ ਇੱਟਾਂ ਵੀ ਲਿਆਵਾਂਗੇ ਤੇ ਖੁੱਡਾ ਪਾਵਾਂਗੇ, ਫਿਰ ਦੇਖਾਂਗੇ ਚੱਲ ਕੀ ਮਾਹੌਲ ਆ, ਉਹ ਆਪਾਂ ਤੁਹਾਡੇ ਲਈ ਸਾਰਾ ਵੀਡੀਓ ਦੇ ਅੰਦਰ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਆਪਾਂ ਇੱਕ ਅੱਧਾ ਸ਼ਾਟ ਚੱਕ ਲਈਏ ਰੀਲ ਬਣਾਉਣ ਦਾ। ਤੇ ਮਿੱਤਰੋ, ਆਪਣੇ ਲਵੇ ਵੀ ਕਬੂਤਰ ਰੱਖੇ ਹੋਏ ਆ, ਆਪਾਂ ਉਹਨਾਂ ਦੇ ਵੀ ਕਬੂਤਰ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਇੱਧਰ ਆਪਣੀਆਂ ਮੱਝਾਂ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਬਣੇ ਰਹੋ ਆਪਣੇ ਨਾਲ ਵਲੌਗ ਦੇ ਵਿੱਚ, ਤੇ ਆਪਾਂ ਤੁਹਾਨੂੰ ਸੰਨੀ ਸੁੰਨੀ ਰਲਾ ਕੇ ਫਿਰ ਕਬੂਤਰ ਦਿਖਾਵਾਂਗੇ। ਪਾਣੀ ਚੱਕ ਦਈਏ, ਇਹਨਾਂ ਨੇ ਪਾਣੀ ਪੀਤਾ ਨਹੀਂ। ਬਾਕੀ ਹੁਣ ਤਾਂ ਠੰਡਾ ਹੀ ਮੌਸਮ ਆ, ਫੁਵਾਰੇ ਆਪਾਂ ਬੰਦ ਹੀ ਕਰ ਦਿੰਦੇ ਆਂਗੇ, ਮੀਂਹ ਆਉਣ ਨੂੰ ਤਿਆਰ ਹੋ ਰਿਹਾ ਹੈਗਾ। ਤੇ ਇੱਕ ਚੱਲਿਆ ਨਹੀਂ। ਤੇ ਬਾਕੀ ਕਦੇ ਕਦੇ ਇਹ ਪਾਣੀ ਵੱਧ ਚੱਕ ਲੈਂਦੇ ਆ, ਕਦੇ ਕਦੇ ਘੱਟ ਚੱਕ ਲੈਂਦੇ ਆ, ਇਹਨਾਂ ਦਾ ਵੀ ਕਰ ਦਿਆਂਗੇ ਇਲਾਜ। ਤੇ ਇੱਧਰ ਆਪਾਂ ਨੇ ਰਬੜ ਦਾ ਢੋਲ ਭਰ ਕੇ ਰੱਖਿਆ ਸੀ ਤੜਕੇ, ਭਰ ਕੇ ਤਾਂ ਕਾਹਨੂੰ ਆਉਣਾ ਕੀਤੀ ਨਾ। ਤੇ ਬਾਕੀ ਦੇਖ ਲਓ, ਇੰਨਾ ਕੁ ਪਾਣੀ ਲੱਗ ਗਿਆ। ਤੇ ਗਿੱਲਾ ਇਹ ਤਾਂ ਮੱਝਾਂ ਨੇ ਮੂਤ ਕੇ ਕਰਿਆ, ਬਾਕੀ ਘੱਟ ਗਿੱਲਾ ਕਰਦੇ ਹੈਗੇ ਸੁੱਕਾ ਜਿਹਾ। ਤੇ ਉੱਤੋਂ ਪੱਖੇ ਚੱਲਣ ਕਰਕੇ ਭਾਫ ਬਣ ਬਣ ਕੇ ਉਡੀ ਜਾਂਦੀ ਆ, ਤਾਂ ਕਰਕੇ ਗਿੱਲਾ ਘੱਟ ਹੁੰਦਾ। ਬਾਕੀ ਮੱਝਾਂ ਨੇ ਅੱਜ ਆਪਣੀਆਂ ਨੇ ਪੂਰੇ ਨਜ਼ਾਰੇ ਲੈਤੇ ਨੇ, ਮੌਜ ਨਾਲ ਬੈਠੀਆਂ ਰਹੀਆਂ ਨੇ। ਤੇ ਬਾਕੀ ਆਪਾਂ ਦੁਪਹਿਰੇ ਇਹਨਾਂ ਨੂੰ ਨਵ੍ਹਾਉਂਦੇ ਵੀ ਹੁੰਦੇ ਸੀਗੇ, ਹੁਣ ਆਪਾਂ ਨੂੰ ਦੁਪਹਿਰੇ ਨਵ੍ਹਾਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਬਾਕੀ ਹੁਣ ਆਪਾਂ ਜਦੋਂ ਸੰਨੀ ਸੁੰਨੀ ਰਲਾ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਹਾਂਜੀ, ਤੇ ਸੰਨੀ ਸੁੰਨੀ ਪਾਤੀ ਆਪਾਂ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਖਾ ਰਹੀਆਂ। ਤੇ ਇਹਨੂੰ ਆਪਾਂ ਫੀਡ ਪਾਉਣੇ ਹੁੰਦੇ ਆ ਦੋਵਾਂ ਮੈਸਾਂ ਨੂੰ ਸੰਜਣ ਦੀ। ਤੇ ਬਾਕੀ ਖਾ ਰਹੀਆਂ ਨੇ ਖੁਸ਼ ਹੋ ਕੇ, ਦੇਖੋ ਇੱਧਰੋਂ ਕੱਟੀਆਂ ਖਾ ਰਹੀਆਂ ਨੇ ਤੇ ਅੱਗੇ ਮੱਝ ਖਾ ਰਹੀ ਆ। ਤੇ ਹੁਣ ਮਿੱਤਰੋ ਆਪਾਂ ਪਾ ਕੇ ਆਉਣੇ ਆ ਬਈ ਕਬੂਤਰਾਂ ਨੂੰ ਦਾਣੇ, ਫੁਵਾਰੇ ਆਪਾਂ ਕਰਤੇ ਸੀਗੇ ਬੰਦ। ਤੇ ਹੁਣ ਆਪਾਂ ਪਾ ਕੇ ਆਉਣੇ ਆ ਕਬੂਤਰਾਂ ਨੂੰ ਦਾਣੇ। ਬਾਕੀ ਇੱਧਰੋਂ ਇਹ ਮੈਂਸ ਖਾ ਰਹੀ ਹੈਗੀ, ਤੇ ਇੰਨੇ ਇਹ ਸੰਨੀ ਸੁੰਨੀ ਖਾ ਲੈਣਗੀਆਂ ਤੇ ਫਿਰ ਆਪਾਂ ਆ ਕੇ ਇਹਨਾਂ ਨੂੰ ਪਾਣੀ ਪਿਲਾ ਦਾਂਗੇ। ਤੇ ਹੁਣ ਆਪਾਂ ਚੱਲੀਏ ਚੁਬਾਰੇ ਤੇ, ਫਿਰ ਮਿਲਦੇ ਹਾਂ ਤੁਹਾਨੂੰ। ਆ ਗਏ ਮਿੱਤਰੋ ਆਪਾਂ ਕੋਠੇ ਤੇ, ਕਬੂਤਰ ਕਬਾਤਰ ਦਿਖਾ ਦਿੰਦੇ ਆਪਾਂ ਤੁਹਾਨੂੰ, ਕਰੋ ਚੈੱਕ। ਤੇ ਇੱਕ ਜੋੜਾ ਥੱਲੇ ਬੈਠਾ ਇੱਧਰ।
ਬਾਕੀ ਕਬੂਤਰ ਵਾਲੇ ਵੀਰ ਭਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੇ ਨੇ। ਤੇ ਇੱਕ ਮਿੱਤਰੋ ਆਪਾਂ ਨੇ ਬਣਾ ਰੱਖੀ ਆ ਬਈ ਲਾਲ ਛਤਰੀ, ਛਤਰੀ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਗੋਲੀ ਰੱਖਣ ਵਾਲੀ ਆ ਆਪਣੀ ਆਂਡੇ, ਤੇ ਦਾਣਾ ਪਾਣੀ ਪਾ ਦਈਏ ਹੁਣ ਆਪਾਂ ਇਹਨਾਂ ਨੂੰ। ਬਾਕੀ ਭੁੱਖੇ ਨੇ, ਤੇ ਦਾਣਾ ਪਾਣੀ ਪਾ ਦਈਏ, ਫਿਰ ਮਿਲਦੇ ਹਾਂ ਹੁਣ।